ਤਰਨਤਾਰਨ ਦੇ ਵਿੱਚ ਕੌਣ ਮਾਰੇਗਾ ਬਾਜੀ? ਕਿ ਵਾਰਿਸ ਪੰਜਾਬ ਦੀ ਜਥੇਬੰਦੀ ਜਿੱਤ ਪ੍ਰਾਪਤ ਕਰੇਗੀ ਇਸ ਸੀਟ ਦੇ ਉੱਤੇ? ਲਗਾਤਾਰ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਨੇ। ਤੇ ਦੱਸ ਦਈਏ ਕਿ ਉੱਥੇ ਹੀ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਮਨਦੀਪ ਸਿੰਘ ਨੂੰ ਜਿਹੜਾ ਕਿ ਉਮੀਦਵਾਰ ਐਲਾਨਿਆ ਗਿਆ ਹੈ ਤੇ ਬਾਕੀ ਪਾਰਟੀਆਂ ਨੇ ਵੀ ਲਗਭਗ ਆਪਣੇ ਸਾਰੇ ਹੀ ਉਮੀਦਵਾਰ ਐਲਾਨ ਦਿੱਤੇ ਨੇ ਤੇ ਉੱਥੇ ਹੀ ਨਾਮਜ਼ਦਗੀ ਪੱਤਰ ਤੱਕ ਭਰੇ ਗਏ ਨੇ। ਹੁਣ ਸਵਾਲ ਇਹ ਉੱਠਦਾ ਹੈ ਕਿ ਕੌਣ ਬਾਜੀ ਮਾਰ ਕੇ ਜਾਵੇਗਾ, ਕਿਉਂਕਿ ਤਰਨਤਾਰਨ ਦੀ ਜਿਹੜੀ ਸੀਟ ਆ ਉਹ ਇੱਕ ਪੰਥਕ ਸੀਟ ਆ, ਜਿਸ ਦੇ ਵਿੱਚ ਕਈ ਸਵਾਲ ਵੀ ਬਣਦੇ ਹੋਏ ਨਜ਼ਰ ਆ ਰਹੇ ਨੇ। ਤੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਜਿਹੜਾ ਕਿ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਵੀ ਜਿਹੜਾ ਕਿ ਸਮਰਥਨ ਦਿੱਤਾ ਗਿਆ ਤੇ ਜਿਸ ਦੇ ਦੌਰਾਨ ਹੁਣ ਸਵਾਲ ਸਭ ਤੋਂ ਵੱਡਾ ਕਿ ਮਨਦੀਪ ਸਿੰਘ ਇਸ ਸੀਟ ਦੇ ਉੱਤੇ ਜਿੱਤ ਪ੍ਰਾਪਤ ਕਰਨਗੇ? ਤੇ ਹੋਰ ਕੀ ਕੁਝ ਕਹਿਣਾ ਸਿੱਖ ਜਥੇਬੰਦੀਆਂ ਦਾ ਤੇ ਹੋਰ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਜਦੋਂ ਇੱਥੇ ਪਿਛਲੇ ਪਿੰਡ ਚੀਮਾ ਕਲਾਂ ਜਦੋਂ ਅੱਜ ਮੇਰੇ ਹਿਸਾਬ ਦੇ ਨਾਲ ਘੱਟੋ ਘੱਟ ਵੀ 3 ਸਾਲਾਂ ਤੋਂ ਬਾਅਦ ਜੋ ਅੱਜ ਮਨਦੀਪ ਭਾਜੀ ਤੇ ਹਰਦੀਪ ਭਾਜੀ ਹੋਰਾਂ ਦੇ ਦਰਸ਼ਨ ਕੀਤੇ, ਇੱਕ ਮੈਂ ਚਲੋ ਥੋੜਾ ਜਿਹਾ ਟੋਟਕਾ ਹੈ ਜਿਹੜਾ ਮੈਂ ਇੱਥੇ ਦੱਸਣਾ ਚਾਹਾਂਗਾ ਵੀ ਆਪਣੀ ਜਿਹੜੀ ਵਾਰਿਸ ਪੰਜਾਬ ਦੇ ਜਥੇਬੰਦੀ ਹੈ, ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਹੈ, ਉਹਨਾਂ ਦਾ ਜਿਹੜਾ ਸਲੂਕ ਹੈ, ਜਾਣ ਪਛਾਣ ਹੈ, ਉਹ ਭਾਈ ਸੰਦੀਪ ਸਿੰਘ ਸਨੀ ਹੋਰਾਂ ਦੀ ਅੱਜ ਦੀ ਨਹੀਂ, ਇਹ ਗੱਲ 3 ਸਾਲ ਪਹਿਲਾਂ ਜਾਂਦੀ ਹੈ। ਅਕਤੂਬਰ 2022 ਦਾ ਉਹ ਜਿਹੜਾ ਦਿਨ ਆਉਣਾ ਹੈ ਜਿੱਦਣ ਭਾਈ ਸੰਦੀਪ ਸਿੰਘ ਸਨੀ ਹੋਰਾਂ ਨੇ ਜੋ ਸਿੱਖਾਂ ਨੂੰ ਬੜਾ ਮਾੜਾ ਆਂਦਾ ਸੀ, ਜੋ ਸਿੱਖ ਬੀਬੀਆਂ ਬਾਰੇ ਬੜੇ ਭੱਦੇ ਸ਼ਬਦ ਬੋਲਦਾ ਸੀ, ਸੁਰੀ ਉਸ ਨੂੰ ਸੋਧਿਆ ਸੀ। ਤਾਂ ਉਸ ਤੋਂ ਬਾਅਦ ਸ਼ਾਮਾਂ ਦਾ ਉਹ ਸਮਾਂ ਸੀ ਤੇ ਬੜੀ ਜ਼ਿਆਦਾ ਪੰਜਾਬ ਦੇ ਵਿੱਚ ਭੱਜ ਨੱਠ ਹੋ ਗਈ, ਜੋ ਆਪਣੇ ਮਨਦੀਪ ਭਾਜੀ, ਭਾਈ ਸੰਦੀਪ ਸਿੰਘ ਜੀ, ਹਰਦੀਪ ਭਾਜੀ, ਇਹਨਾਂ ਦੇ ਦੁਕਾਨਾਂ ਨੂੰ, ਘਰਾਂ ਨੂੰ ਜਿਹੜੀ ਉੱਥੋਂ ਦੀ ਆਵਾਮ ਹੈ ਅੰਮ੍ਰਿਤਸਰ ਦੀ, ਉਹ ਪੈ ਗਈ, ਅੱਗਾਂ ਲਾ ਦਿੱਤੀ। ਜੋ ਇਹਨਾਂ ਦਾ ਜੋ ਕਾਰੋਬਾਰ ਸੀ ਉਸ ਨੂੰ ਅੱਗ ਲਾ ਦਿੱਤੀ, ਇਹਨਾਂ ਦੇ ਆਸੇ-ਪਾਸੇ ਜਿੰਨੇ ਬੰਦੇ ਸੀ। ਇਹ ਵੀ ਚਲੋ ਬੰਦੇ ਨੂੰ ਮੌਕੇ ਤੇ ਸੁੱਝਦਾ ਨਹੀਂ ਹੁੰਦਾ, ਤੇ ਜੋ ਇਹਨਾਂ ਨੇ ਜੋ ਮੇਰੇ ਪਿਤਾ ਜੀ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰਾਂ ਦਾ ਜਿਹੜਾ ਨੰਬਰ ਹੈ ਸੋਸ਼ਲ ਮੀਡੀਆ ਤੋਂ ਚੱਕਿਆ ਤੇ ਕਿਤੇ ਨਾ ਫਿਰ ਆਪਣੇ ਸੰਪਰਕ ਵਿੱਚ ਆਏ, ਤੇ ਉਸ ਤੋਂ ਅਗਲੇ ਦਿਨ ਸਵੇਰੇ ਸਵੇਰੇ ਜੋ ਇਹਨਾਂ ਦੇ ਦਰਸ਼ਨ ਹੋਏ ਉੱਥੇ ਆਪਣੇ ਦਫ਼ਤਰ ਦੇ ਵਿੱਚ ਬਠਿੰਡੇ ਦੇ ਵਿੱਚ, ਉਦੋਂ ਸਾਰੀ ਜਿਹੜੀ ਵਾਰਤਾਲਾਪ ਹੈ ਉਸ ਚੀਜ਼ ਦਾ ਪਤਾ ਲੱਗਿਆ ਵੀ ਕਿਵੇਂ ਇਹ ਸਾਰਾ ਕਾਰਜ ਹੋਇਆ। ਉਸ ਤੋਂ ਬਾਅਦ ਇਹੀ ਉਦੋਂ ਇਹ ਚੀਜ਼ ਸੋਚੀ ਗਈ ਵੀ ਜੇ ਹੁਣ ਕੋਈ ਬੰਦਾ ਪੰਜਾਬ ਦੇ ਵਿੱਚ ਕੋਈ ਲੀਡਰ ਹੈ ਜਿਹੜਾ ਕਿ ਇਸ ਪਰਿਵਾਰ ਦੀ ਜਿਹੜੀ ਜਾਨ ਮਾਲ ਦੀ ਜਿਹੜੀ ਜੋ ਰੱਖਿਆ ਕਰ ਸਕਦਾ ਹੈ, ਤਾਂ ਉਹ ਜੋ ਵਾਰਿਸ ਪੰਜਾਬ ਦੇ ਪਾਰਟੀ ਦੇ ਜਿਹੜੇ ਆਗੂ ਭਾਈ ਅੰਮ੍ਰਿਤਪਾਲ ਸਿੰਘ ਨੇ ਉਹ ਨੇ। ਫਿਰ ਮੇਰੇ ਫਾਦਰ ਸਾਹਿਬ ਐਡਵੋਕੇਟ ਹਰਪਾਲ ਸਿੰਘ ਖਾਰਾ, ਉਸ ਸਮੇਂ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਸਨ ਉਹ ਸਿੰਘਾਂ ਵਾਲੇ ਪਿੰਡ ਸਨ। ਉੱਥੇ ਜੋ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਹੈ, ਉਹਨਾਂ ਨਾਲ ਜੇਲ੍ਹ ਕੱਟੀ ਕੀਤੀ ਹੈ, ਉਹਨਾਂ ਦਾ ਉੱਥੇ ਪਿੰਡ ਸੀ, ਉੱਥੇ ਘਰ ਉੱਥੇ। ਫਿਰ ਉਹਨਾਂ ਨੂੰ ਮੇਰੇ ਫਾਦਰ ਸਾਹਿਬ ਆਪਦੇ ਨਾਲ ਜਿਹੜੇ ਮੁੰਡੇ ਨਾਲ ਲੈ ਕੇ ਤੇ ਜੋ ਹਰਦੀਪ ਭਾਜੀ ਤੇ ਮਨਦੀਪ ਭਾਜੀ ਹੋਰਾਂ ਨੂੰ ਦੋਵਾਂ ਨੂੰ ਉੱਥੇ ਜੋ ਛੱਡ ਕੇ ਆਏ ਸਿੰਘਾਂ ਵਾਲੇ। ਉਸ ਤੋਂ ਬਾਅਦ ਜਿੰਨੀ ਜੋ ਸਪੋਰਟ ਹੋ ਸਕਦੀ ਸੀ ਪਾਰਟੀ ਕੋਲੋਂ, ਤੁਹਾਨੂੰ ਯਾਦ ਹੋਵੇਗਾ, ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਹੈ ਕਿਵੇਂ ਉਦੋਂ ਪੰਜਾਬ ਸਰਕਾਰ ਨੇ ਸਿੰਘਾਂ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਘੇਰਾ ਪਾ ਲਿਆ ਸੀ, ਪੁਲਿਸ ਇਕੱਠੀ ਹੋ ਗਈ ਸੀ, ਕਿਉਂਕਿ ਭਾਈ ਸੰਦੀਪ ਸਿੰਘ ਸਨੀ ਹੋਰਾਂ ਦੀ ਇੱਕ ਫੋਟੋ ਵਾਇਰਲ ਹੁੰਦੀ ਸੀ ਜਿਸ ਦੇ ਵਿੱਚ ਉਹ ਆਪਦੇ ਇੱਕ ਬੇਟੇ ਨੂੰ ਨਾਲ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਕੋਲ ਬੈਠੇ ਸੀ। ਤਾਂ ਬੜਾ ਜ਼ਿਆਦਾ ਉਦੋਂ ਮੋਰਚੇ ਵੀ ਲਾਏ ਗਏ ਵੀ ਸੂਰੀ ਕਾਂਡ ਦੇ ਵਿੱਚ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਨਾਮਜ਼ਦ ਕਰਨਾ ਹੈ, ਤਾਂ ਉਦੋਂ ਜਿਹੜਾ ਬਹਿਬਲ ਕਲਾਂ ਮੋਰਚਾ ਲੱਗਿਆ ਸੀ, ਉਦੋਂ ਵੀ ਸਿੰਘਾਂ ਨੇ ਸੜਕ ਰੋਕ ਲਈ ਸੀ। ਹੋਰ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਸਿੰਘ ਨੇ ਸਾਰੇ ਸੜਕਾਂ ਉੱਪਰ ਆ ਗਏ ਸੀ। ਤਾਂ ਬੜਾ ਇੱਕ ਜਿਹੜਾ ਇੱਕ ਰਸੂਖ ਹੈ ਭਾਈ ਸੰਦੀਪ ਸਿੰਘ ਹੋਰਾਂ ਦੇ ਪਰਿਵਾਰ ਦੇ ਨਾਲ ਪਾਰਟੀ ਦਾ, ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਬੜਾ ਪੁਰਾਣਾ ਰਸੂਖ ਹੈ। ਬੜੇ ਪੁਰਾਣੇ ਪੁਰਾਣੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਜੋ ਜੁੜੇ ਹੋਏ ਨੇ। ਤੇ ਅੱਜ ਬੇਨਤੀ ਹੈ ਵੀ।